ਜੈ ਗੁਰਦੇਵ, ਧੰਨ ਗੁਰਦੇਵ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਕਿ ਆਪਣੇ ਪਿੰਡ ਦੇ ਜੋ ਕਿ ਗੁਰੂ ਰਵਿਦਾਸ ਮਹਾਰਾਜ ਜੀ ਕਮੇਟੀ ਬਣਾਈ ਹੋਈ ਸੀ ਤੇ ਉਹਨਾਂ ਨੇ ਅੱਜ ਬਹੁਤ ਹੀ ਵਧੀਆ ਫਿਰ ਇੱਕ ਦੁਬਾਰਾ ਤੋਂ ਉਪਰਾਲਾ ਕੀਤਾ ਕਿ ਆਪਣੇ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਕੁਰਸੀਆਂ ਲੱਗ ਰਹੀਆਂ ਜੀ। ਚਾਲੀ ਕੁਰਸੀਆਂ ਆ ਗਈਆਂ ਆ ਜੋ ਕਿ ਦਸ ਦਸ ਕਰਕੇ ਆਪਣੇ ਪਿੰਡ ਦੇ ਵਿੱਚ ਆਉਣਗੀਆਂ। ਤੇ ਤੁਸੀਂ ਦੇਖ ਸਕਦੇ ਆ ਸਾਰੇ ਆਪਣੇ ਨੌਜਵਾਨ ਸਭਾ ਰਵਿਦਾਸ ਪ੍ਰਬੰਧਕ ਕਮੇਟੀ ਖੜੀ ਹੋਈ ਆ ਜੀ ਅੱਡੇ ਦੇ ਉੱਤੇ। ਆਪਾਂ ਪਿੰਡ ਦੇ ਅੱਡੇ ਤੋਂ ਸਟਾਰਟ ਕਰਤਾ ਜੀ ਅੱਜ ਤੋਂ ਕੰਮ ਇਹ। ਤੇ ਪਹਿਲਾਂ ਆਪਾਂ ਤੁਸੀਂ ਦੇਖ ਲਓ ਸਾਰੇ ਆਪਣੀਆਂ ਜੀ ਦਸ ਕੁਰਸੀਆਂ ਅੱਜ ਆ ਚੁੱਕੀਆਂ ਜੀ ਤੇ ਆਪਾਂ ਪਿੰਡ ਦੇ ਅੱਡੇ ਤੋਂ ਸ਼ੁਰੂ ਕਰਤੀਆਂ ਲਾਣੀਆਂ। ਤੁਸੀਂ ਦੇਖ ਸਕਦੇ ਆ ਕਾਰੀਗਰ ਲੱਗੇ ਹੋਏ ਆ ਲਾਉਣ ਨੂੰ ਤੇ ਸਾਰੇ ਪਿੰਡ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਆ, ਖਾਸ ਕਰਕੇ ਸਾਡੇ ਐਨ ਆਰ ਆਈ ਵੀਰਾਂ ਦਾ ਜੋ ਕਿ ਸਾਡੀ ਪ੍ਰਬੰਧਕ ਕਮੇਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਸਾਡੇ ਨੌਜਵਾਨ ਵੀਰਾਂ ਦਾ ਜੋ ਕਿ ਕਮੇਟੀ ਦੇ ਵਿੱਚ ਨੇ, ਜੋ ਕਿ ਬਹੁਤ ਹੀ ਵਧੀਆ ਅੱਗੇ ਹੋ ਕੇ ਸਾਰੇ ਸਾਡਾ ਸਾਥ ਦੇ ਰਹੇ ਨੇ ਔਰ ਇਸ ਕੰਮ ਨੂੰ ਪੂਰਾ ਕਰਨ ਦੇ ਵਿੱਚ ਸਾਰੇ ਵੱਧ ਚੜ੍ਹ ਕੇ ਯੋਗਦਾਨ ਦੇ ਰਹੇ ਨੇ। ਤੇ ਤੁਸੀਂ ਸਾਡਾ ਇੱਦਾਂ ਹੀ ਸਹਿਯੋਗ ਦਿੰਦੇ ਰਹੋ ਔਰ ਸਾਡੇ ਨਾਲ ਸਾਰੇ ਪਿਆਰ ਬਣਾਏ ਰੱਖੋ। ਆਪਾਂ ਹੋਰ ਵੀ ਬਹੁਤ ਪਿੰਡ 'ਚ ਕੰਮ ਕਰਨੇ ਨੇ ਜੋ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਿਗਾਹ ਦੇ ਵਿੱਚ ਸਾਰਿਆਂ 'ਚ ਆ ਜਾਣਗੇ। ਤੇ ਆਪਾਂ ਪਿੰਡ ਦੀਆਂ ਕਬਰਾਂ ਦਾ ਜਿਵੇਂ ਪਹਿਲਾਂ ਆਪਾਂ ਵੀਡੀਓ ਪਾਈ ਸੀ ਕਿ ਆਪਾਂ ਪਿੰਡ ਦੀਆਂ ਕਬਰਾਂ ਦੇ ਵਿੱਚ ਚਾਦਰਾਂ ਲਵਾਈਆਂ ਔਰ ਮਿੱਟੀ ਵੀ ਪਵਾਈ ਆ, ਉਹ ਵੀ ਆਪਾਂ ਇੱਕ ਵਾਰੀ ਦੁਬਾਰਾ ਸਾਰੀ ਤੁਹਾਡੀ ਨਜ਼ਰ ਕਰਾਂਗੇ, ਆਪਾਂ ਵੀਡੀਓ ਦੁਬਾਰਾ ਐਡ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੇ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸੇਵਾ 'ਚ ਔਰ ਦਾਨ 'ਚ ਵੀ, ਔਰ ਹਰ ਟਾਈਮ ਸਾਡੇ ਜੋ ਨਾਲ ਖੜੇ ਨੇ ਭਰਾ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਸਕਦੇ ਆ ਆਪਣੇ ਪਿੰਡ ਦੇ ਅੱਡੇ 'ਤੇ ਖੜੇ ਆ ਔਰ ਇਹ ਮੁੰਡੇ ਕਾਰੀਗਰ ਕੁਰਸੀਆਂ ਲੈ ਕੇ ਆ ਚੁੱਕੇ ਆ ਜੋ ਕਿ ਆਪਣੀ ਕੁਰਸੀਆਂ ਫਿੱਟ ਹੋ ਰਹੀਆਂ ਆ।
ਤੇ ਲਓ ਜੀ, ਆਪਾਂ ਸਾਰੇ ਪਿੰਡ 'ਚ ਕੁਰਸੀਆਂ ਰੱਖਦੇ ਹੋਏ ਬਾਹਰੋਂ ਬਾਹਰ ਅੱਡੇ ਤੋਂ ਸ਼ੁਰੂ ਕੀਤਾ ਸੀ। ਜਿਵੇਂ ਕਿ ਤੁਹਾਨੂੰ ਪਹਿਲਾਂ ਤੁਸੀਂ ਦੇਖਿਆ, ਅੱਡੇ ਤੋਂ ਸ਼ੁਰੂ ਕਰਕੇ ਆਪਾਂ ਸਾਰੇ ਬਾਹਰ ਬਾਹਰ ਰੋਡ ਤੋਂ ਆਉਂਦੇ ਹੋਏ ਸਕੂਲ ਵੱਲ ਦੀ ਹੋ ਕੇ ਸਕੂਲੇ ਕੁਰਸੀਆਂ ਰੱਖ ਕੇ ਤੇ ਹਾਤਾ ਸ਼ਾਹ ਵਾਲੀ ਜਗ੍ਹਾ ਤੋਂ ਰੱਖਦੇ ਹੋਏ ਆਪਾਂ ਆਪਣੇ ਬਾਹਰਲੇ ਮੁਹੱਲੇ ਆ ਗਏ ਹਾਂ। ਇੱਥੇ ਵੀ ਕੁਰਸੀਆਂ ਦੋ ਲਾਤੀਆਂ ਜੀ ਤੇ ਬਾਕੀ ਕੁਰਸੀਆਂ ਸ਼ਨੀਵਾਰ ਨੂੰ ਆਉਣਗੀਆਂ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਔਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।